ਗੱਲ ਇਵੇਂ ਹੈ ਸਰ, ਰਾਜਪੁਰੇ ਦਾ ਬੰਦਾ ਹੈਗਾ ਰਮੇਸ਼ ਕੁਮਾਰ ਉਰਫ ਨੱਥੂ। ਇੱਕ ਤਾਂ ਸਾਰੇ ਰਾਜਪੁਰੇ ਨੂੰ ਬਲੈਕਮੇਲ ਕਰਦਾ ਹੈ ਤੇ ਦੂਜੀ ਗੱਲ ਉਹਨੇ ਮੇਰੇ ਤੋਂ ਦਸੰਬਰ 'ਚ ਵੀ ਪੈਸੇ ਲਿੱਤੇ ਹੈ ਤੇ ਹੁਣ ਮੇਰੇ ਤੋਂ ਮਾਰਚ ਦੇ ਵਿੱਚ 19 ਮਾਰਚ ਨੂੰ ਮੇਰੇ ਦਫ਼ਤਰ ਦੇ ਵਿੱਚ ਵੀ ਮੈਨੂੰ ਧਮਕੀ ਦੇ ਕੇ ਗਿਆ ਸੀ ਵੀ ਸਾਰੇ ਥਾਣੇ ਸਾਡੇ ਹੈਗੇ, ਸਾਰੇ ਥਾਣੇ ਸਾਡੇ ਹੈਗੇ ਤੇ ਤੇਰੇ ਤੇ ਪਰਚਾ ਕਰਾ ਦਾਂਗੇ। ਉਹਨੂੰ ਅੱਜ ਵੈਸੇ ਹੀ ਫੋਨ ਲਾਇਆ ਤੇ ਉਹਨੂੰ ਇੱਕ ਗੱਲ ਪੁੱਛੀ। ਨਹੀਂ ਨਹੀਂ, ਧਮਕੀਆਂ ਤੁਸੀਂ ਗਾਲਾਂ ਕੱਢ ਰਹੇ ਹੋ ਮਾਂ ਭੈਣ ਦੀਆਂ, ਵੈਸੇ ਵਧੀਆ ਗੱਲ ਹੈ ਦੱਸੋ? ਸਾਰੇ ਰਾਜਪੁਰੇ ਰੋਲਾ ਪੈ ਗਿਆ ਹੈ, ਕਹਿੰਦੇ 7 ਲੱਖ ਰੁਪਏ ਲੈ ਗਏ ਹੋ, ਭੈਣ ਚੋ ਪਰਚੇ ਕਰਾ ਦੇ। ਅੰਕਲ, ਮੈਨੂੰ ਇੱਕ ਗੱਲ ਦੱਸੋ, ਬੜੀ ਵਧੀਆ ਗੱਲ ਹੈ? ਪ੍ਰਿੰਸ ਮੈਨੂੰ ਕਹਿੰਦਾ ਵੀ ਤੇਰਾ welcome ਕਰਨ ਤੇਰੇ ਘਰ ਆ ਰਿਹਾ ਮੈਂ, ਮੇਰੇ ਕੋਲ ਸਾਰੀ ਸਰ ਰਿਕਾਰਡਿੰਗਾਂ ਹੈਗੀ। ਬਾਹਰ ਹੀ ਖੜਿਆ ਅਸੀਂ, ਬਾਹਰ ਹੀ ਖੜਿਆ। ਇਹ ਲੈ ਗੱਲ ਕਰ, ਇਹ ਲੈ ਗੱਲ ਕਰ।
ਬਾਹਰ ਖੜੇ ਆ, ਜਲਦੀ ਕਰ।
ਤੇਜ਼ਾਬ ਦੀ ਬੋਤਲ ਦਿਓ ਕਹਿੰਦਾ। ਹੁਣ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਆ, ਮੇਰਾ ਜੀ ਇਵੇਂ ਕਰ ਰਿਹਾ ਵੀ ਬਸ ਮੈਂ ਜਾ ਕੇ ਸੁਸਾਈਡ ਕਰ ਲਵਾਂ। 19 ਮਾਰਚ ਦੀ ਸਰ ਮੈਂ ਤੁਹਾਨੂੰ ਰਿਕਾਰਡਿੰਗ ਦਿਖਾ ਰਿਹਾ। 19 ਮਾਰਚ ਨੂੰ ਮੇਰੇ ਦਫ਼ਤਰ ਦੇ ਵਿੱਚ ਆ ਕੇ ਇਹਨੇ ਮੈਨੂੰ ਧਮਕੀਆਂ ਮਾਰੀਆਂ। ਇਹ ਰਾਜਪੁਰੇ ਦਾ ਦੱਲਾ ਬਣਿਆ ਹੋਇਆ ਸਰ।
ਆ ਜਾ, ਆ ਜਾ, ਤੇਰੇ ਸਾਰੇ ਤੇਰੇ ਹਿੱਸੇ ਸੁਣਾਵਾਂ, ਤੇਰੇ ਮਾਂ ਤੇਰੇ ਬਾਪ ਕੀ, ਆ ਜਾ ਬਾਹਰ ਖੜਾ।
ਜੇ ਮੈਨੂੰ ਕੁਝ ਹੋ ਜਾਂਦਾ ਹੈ ਤੇ ਰਮੇਸ਼ ਸਰਦਾਨਾ ਤੇ ਪ੍ਰਿੰਸ ਸਰਦਾਨਾ, ਜਿਨ੍ਹਾਂ ਨੇ ਮੈਨੂੰ ਅੱਜ ਧਮਕੀ ਦਿੱਤੀ ਹੈ ਜਾਨ ਤੋਂ ਮਾਰਨ ਦੀ ਤੇ ਤੇਜ਼ਾਬ ਪਾਉਣ ਦੀ।
ਬਾਹਰ ਹੀ ਖੜੇ ਆ।
ਬਾਹਰ ਹੀ ਖੜਿਆ ਅਸੀਂ, ਬਾਹਰ ਹੀ ਖੜਿਆ। ਇਹ ਲੈ ਗੱਲ ਕਰ, ਇਹ ਲੈ ਗੱਲ ਕਰ।
ਬਾਹਰ ਖੜੇ ਆ, ਜਲਦੀ ਕਰ।
ਤੇਜ਼ਾਬ ਦੀ ਬੋਤਲ ਦਿਓ ਕਹਿੰਦਾ।
ਉਸ ਤੋਂ ਬਾਅਦ ਇਹਨਾਂ ਦੇ ਮੈਨੂੰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਵੀ ਤੈਨੂੰ ਤੇ ਤੇਰੇ ਪਰਿਵਾਰ ਨੂੰ ਜਾਨ ਤੋਂ ਮਾਰਨਾ ਹੀ ਮਾਰਨਾ।
ਚਲੋ ਆ ਜਾਓ, ਕਰ ਦੋ ਮੇਰਾ welcome, ਆ ਰਿਹਾ।
ਰਾਤ ਵੀ ਇਹ ਬੰਦੇ ਸਾਰੇ ਇਕੱਠੇ ਹੋ ਕੇ ਕਾਰ ਤੇ
ਬਾਹਰ ਹੀ ਖੜਿਆ ਅਸੀਂ, ਬਾਹਰ ਹੀ ਖੜਿਆ। ਇਹ ਲੈ ਗੱਲ ਕਰ, ਇਹ ਲੈ ਗੱਲ ਕਰ।
ਇੱਕ ਇਹ ਆਪਣਾ ਸਰਜੂ ਹੋ ਗਿਆ, ਇੱਕ ਮਨੋਹਰ ਹੋ ਗਿਆ, ਇੱਕ ਮਨੋਹਰ ਦਾ ਮੁੰਡਾ ਹੈਗਾ ਨਿਖਿਲ ਹੋ ਗਿਆ, ਇੱਕ ਹੈਗਾ ਆਪਣਾ ਸੱਜਲ ਕੁਮਾਰ ਮਹਿਤਾ ਦਾ ਮੁੰਡਾ, 10-12 ਵਿਅਕਤੀ ਹੋਰ ਸੀ ਜੋ ਕਾਰ ਤੇ ਆਏ।
ਤੇਜ਼ਾਬ ਦੀ ਬੋਤਲ ਦਿਓ ਕਹਿੰਦਾ।
ਉਸ ਤੋਂ ਬਾਅਦ ਮੈਂ ਐਸਐਚਓ ਨੂੰ ਫੋਨ ਕਰਿਆ ਰਾਤ ਨੂੰ ਵੀ ਐਵੇਂ ਐਵੇਂ ਗੱਲ, ਮੈਨੂੰ ਬੰਦੇ ਮਾਰਨ ਵਾਲੇ ਨੇ, ਰਿਵਾਲਵਰਾਂ ਉਹਨਾਂ ਕੋਲ ਹੈਗੀਆਂ ਜੀ, ਤਿੰਨ ਅਵੈਧ ਰਿਵਾਲਵਰ ਹੈਗੀਆਂ ਤੇ ਇੱਕ ਉਹਨਾਂ ਕੋਲ ਅਸਲੀ ਹੈਗੀ। ਉਹਨੂੰ ਸਾਰੀ ਗੱਲ ਦੱਸੀ ਵੀ ਇਹ ਹਿਸਟਰੀ ਸ਼ੂਟਰ ਹੈ, 10 ਨੰਬਰੀ ਬੰਦਾ ਹੈ, ਇਹ ਕਿਸ ਟਾਈਮ ਇਹ ਮੈਨੂੰ ਮਾਰ ਸਕਦਾ ਹੈ। ਜਿਵੇਂ ਰਾਤ ਮੈਨੂੰ ਮਾਰਨ ਆਏ ਨੇ, ਇਹ ਹੁਣ ਰੋਜ਼ ਇਹਨਾਂ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕਰਨੀ ਹੈ ਤੇ ਮੇਰੇ ਪਰਿਵਾਰ ਨੂੰ ਮਾਰਨ ਦੀ ਕੋਸ਼ਿਸ਼ ਕਰਨੀ ਹੈ। ਇਹ ਬੰਦੇ ਜ਼ਿੰਮੇਵਾਰ ਹਨ, ਇੱਕ ਸੱਜਲ ਕੁਮਾਰ ਜੀ, ਇੱਕ ਸਰਜੂ ਕੁਮਾਰ, ਇੱਕ ਮਨੋਹਰ, ਇੱਕ ਨਿਖਿਲ ਤੇ 10-12 ਬੰਦੇ ਇਹਨਾਂ ਦੇ ਨਾਲ ਹੋਰ ਆ। ਇਹ ਆਪ ਬਲੈਕਮੇਲਰ ਹੈ ਜੀ ਸੱਜਲ ਸਾਰੇ ਸ਼ਹਿਰ ਨੂੰ, ਜਿਹੜਾ ਆਪਣੇ ਮਾਂ-ਬਾਪ ਦਾ ਨਹੀਂ ਹੈ ਉਹ ਕਿਸ ਦਾ ਕੀ ਹੋਏਗਾ। ਉਹਨੇ ਪਰਸੋਂ ਵੀ ਜਾ ਰਿਹਾ, ਇਹ ਆਪਣਾ ਆਸ਼ਕੀ ਕਰਨ ਜਾਂਦਾ ਜੀ, ਗਲਤ ਕੰਮ ਕਰਨ ਵਾਸਤੇ। ਹਰ 6 ਮਹੀਨੇ ਬਾਅਦ ਸਿੰਗਾਪੁਰ, ਦੁਬਈ, ਇੱਧਰ ਉੱਧਰ ਜਾਂਦਾ। ਇਹਦਾ ਪਾਸਪੋਰਟ ਚੈੱਕ ਕਰਾ ਲਓ।
ਇਹਦੇ ਮਹੱਲੇ 'ਚ ਪਤਾ ਕਰ ਲਓ, ਮਹੱਲੇ 'ਚ ਇਹਨੇ ਸਾਰੇ ਨਾਲ ਦੁਸ਼ਮਣੀ ਪਾਈ ਹੋਈ ਹੈ। ਇੱਕ ਨਾਲ ਦੁਸ਼ਮਣੀ ਨਹੀਂ, ਸਾਰੇ ਨਾਲ ਹੀ ਦੁਸ਼ਮਣੀ ਪਾਈ ਹੋਈ ਹੈ। A to Z ਬੰਦੇ ਇਹਦੇ ਬਰਖਲਾਫ ਨੇ। ਹੁਣ ਰਾਤ ਵੀ ਇਹ ਮੈਨੂੰ ਮਾਰਨ ਵਾਸਤੇ ਆਏ ਨੇ। ਹੁਣ ਡਰਾਮਾ ਰਚ ਰਿਹਾ, ਹਸਪਤਾਲ 'ਚ ਦਾਖਲ ਹੋ ਗਿਆ। ਮੈਨੂੰ ਲਲਕਾਰੇ ਮਾਰ ਕੇ ਗਏ ਨੇ ਵੀ ਮਾਰਾਂਗੇ ਮਾਰਾਂਗੇ, ਜੋ ਮਰਜ਼ੀ, ਜਿੱਥੇ ਮਰਜ਼ੀ ਜਾ, ਪੁਲਿਸ ਕੋਲ ਜਾ, ਜਿੱਥੇ ਮਰਜ਼ੀ ਜਾ।
ਤੂੰ ਬਕਵਾਸ ਕਰ ਰਿਹਾ ਹੈ, ਤੂੰ ਗਾਲਾਂ ਕੱਢ ਰਿਹਾ ਮੈਨੂੰ, ਘਰ ਦੇ ਬਾਹਰ ਖੜਿਆ, ਥਾਣੇ ਤੇਰੇ ਪਿਓ ਦੇ ਲੱਗਿਆ। ਆ ਰਿਹਾ, ਹੁਣੇ ਆ ਰਿਹਾ ਮੈਂ।
ਅਗਰ ਮੇਰੇ ਨਾਲ ਕੋਈ ਹੋ ਜਾਂਦਾ ਵਾਕਿਆ ਜਾਂ ਮੇਰੇ ਪਰਿਵਾਰ ਦਾ ਕੋਈ ਬੰਦਾ ਮਰਡਰ ਹੋ ਜਾਂਦਾ ਤਾਂ ਉਸ ਵਿੱਚ ਇਹੀ ਬੰਦੇ ਹੀ ਜ਼ਿੰਮੇਵਾਰ ਹੋਣਗੇ।
ਮੈਂ ਕਹਿੰਦਾ ਹੁਣੇ ਤੂੰ ਫੜ ਜੇ, ਤੂੰ ਇੱਕ ਪਿਓ ਦਾ ਹੁਣੇ ਕੱਢ, ਹੁਣੇ ਆ ਰਿਹਾ ਮੈਂ, ਤੂੰ ਇੱਕ ਪਿਓ ਦਾ ਹੁਣੇ ਆ ਰਿਹਾ, ਆ ਜਾ।
ਬੀਤੇ ਦਿਨ ਰਾਜਪੁਰਾ ਦੇ ਵਿੱਚ ਦੋ ਗੁੱਟਾਂ ਦਾ ਵਿਵਾਦ ਇੰਨਾ ਗਰਮਾ ਗਿਆ ਕਿ ਦੋਨੋਂ ਗੁੱਟਾਂ ਦੇ ਲੋਕਾਂ ਨੇ ਇੱਕ ਦੂਜੇ ਦੇ ਉੱਤੇ ਜਾਨ ਤੋਂ ਮਾਰਨ, ਬਲੈਕਮੇਲ ਕਰਨ ਅਤੇ ਤੇਜ਼ਾਬ ਸੁੱਟਣ ਦੇ ਨਾਲ-ਨਾਲ ਆਪਣੀ-ਆਪਣੀ ਮੌਤ ਦਾ ਜ਼ਿੰਮੇਵਾਰ ਇੱਕ ਦੂਜੇ ਨੂੰ ਠਹਿਰਾ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਰਾਜਪੁਰਾ ਦੇ ਜਾਣੇ ਪਹਿਚਾਣੇ ਬਿਜ਼ਨਸਮੈਨ ਮਨਮੋਹਨ ਮਹਿਤਾ ਦੇ ਪੁੱਤਰ ਸਜਲ ਮਹਿਤਾ ਰਾਜਪੁਰਾ ਦੇ ਸਿਵਲ ਹਸਪਤਾਲ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਰਮੇਸ਼ ਕੁਮਾਰ ਸਰਦਾਨਾ ਅਤੇ ਉਹਨਾਂ ਦੇ ਪੁੱਤਰ ਪ੍ਰਿੰਸ ਸਰਦਾਨਾ ਦੇ ਉੱਤੇ ਉਹਨਾਂ ਨੂੰ ਜਾਨ ਤੋਂ ਮਾਰਨ ਦੇ ਆਰੋਪ ਲਗਾਏ ਗਏ। ਕਿਹਾ ਗਿਆ ਕਿ ਉਕਤ ਦੋਨੋਂ ਬਾਪ ਬੇਟਾ ਉਹਨਾਂ ਨੂੰ ਬਲੈਕਮੇਲ ਅਤੇ ਜਾਨ ਤੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ, ਉਹਨਾਂ ਤੇ ਤੇਜ਼ਾਬ ਸੁੱਟਣ ਦੀ ਗੱਲ ਕਰ ਰਹੇ ਨੇ। ਉਹਨਾਂ ਨੇ ਦੋਨਾਂ ਪਿਓ ਪੁੱਤਾਂ ਤੇ ਆਰੋਪ ਲਗਾਉਂਦੇ ਹੋਏ ਇਹ ਵੀ ਕਿਹਾ ਕਿ ਬੀਤੀ ਰਾਤ ਰਮੇਸ਼ ਕੁਮਾਰ ਸਰਦਾਨਾ ਤੇ ਉਹਨਾਂ ਦੇ ਬੇਟੇ ਪ੍ਰਿੰਸ ਸਰਦਾਨਾ ਨੇ ਉਹਨਾਂ ਨੂੰ ਫੋਨ ਤੇ ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਕਿਹਾ ਕਿ ਅਸੀਂ ਤੇਰੇ ਉੱਤੇ ਤੇਜ਼ਾਬ ਸੁੱਟਾਂਗੇ, ਤੁਹਾਨੂੰ ਜਾਨ ਤੋਂ ਮਾਰ ਦੇਵਾਂਗੇ। ਉਹਨਾਂ ਕਿਹਾ ਕਿ ਰਮੇਸ਼ ਕੁਮਾਰ ਉਹਨਾਂ ਤੋਂ ਕਥਿਤ ਤੌਰ ਤੇ ਪੈਸੇ ਦੀ ਮੰਗ ਕਰ ਉਹਨਾਂ ਨੂੰ ਬਲੈਕਮੇਲ ਕਰ ਰਿਹਾ ਹੈ। ਇਸੇ ਦੌਰਾਨ ਉਹਨਾਂ ਇਹ ਵੀ ਕਿਹਾ ਕਿ ਪਿਛਲੇ ਸਮੇਂ ਦੇ ਵਿੱਚ ਰਮੇਸ਼ ਕੁਮਾਰ ਦੇ ਵੱਲੋਂ ਮੇਰੇ ਦੋਸਤ ਦੇ ਪਿਤਾ, ਜੋ ਕਿ ਅਮਰੀਕਾ ਦੇ ਵਿੱਚ ਰਹਿੰਦੇ ਨੇ, ਰਾਜਕੁਮਾਰ ਨਾਗਪਾਲ ਨੂੰ ਵੀ ਬਲੈਕਮੇਲ ਕਰਕੇ ਉਹਨਾਂ ਤੋਂ ਲੱਖਾਂ ਰੁਪਇਆ ਵਸੂਲਿਆ ਗਿਆ। ਉਹਨਾਂ ਕਿਹਾ ਕਿ ਰਮੇਸ਼ ਕੁਮਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਪੁਲਿਸ ਪ੍ਰਸ਼ਾਸਨ ਦੇ ਵਿੱਚ ਕਾਫੀ ਪਹੁੰਚ ਹੈ। ਉਹਨਾਂ ਤੇ ਉਹਨਾਂ ਦੇ ਪਰਿਵਾਰ ਤੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਨਾਜਾਇਜ਼ ਮਾਮਲੇ ਵੀ ਦਰਜ ਕਰਵਾ ਦੇਣਗੇ। ਇਸੇ ਦੌਰਾਨ ਉਹਨਾਂ ਇਹ ਵੀ ਕਿਹਾ ਕਿ ਰਮੇਸ਼ ਕੁਮਾਰ ਸਰਦਾਨਾ ਤੇ ਪ੍ਰਿੰਸ ਸਰਦਾਨਾ ਮੇਰੇ ਘਰ ਦੇ ਬਾਹਰ ਤੇਜ਼ਾਬ ਦੀ ਬੋਤਲ ਅਤੇ ਕੁਝ ਅਗਿਆਤ ਲੋਕਾਂ ਦੇ ਨਾਲ ਮੈਨੂੰ ਮਾਰਨ ਦੇ ਲਈ ਲੱਗੇ ਹੋਏ ਸਨ। ਪਿਛਲੇ ਦਿਨਾਂ ਦੇ ਵਿੱਚ ਮੇਰੇ ਵੱਲੋਂ ਰਮੇਸ਼ ਕੁਮਾਰ ਨੂੰ ਗੂਗਲ ਪੇ ਕਰਕੇ ਪੈਸੇ ਵੀ ਟ੍ਰਾਂਸਫਰ ਕੀਤੇ ਗਏ। ਉਹਨਾਂ ਨੇ ਪ੍ਰਸ਼ਾਸਨ ਤੋਂ ਇਨਸਾਫ ਦਿਵਾਉਣ ਦੀ ਮੰਗ ਵੀ ਕੀਤੀ ਹੈ ਅਤੇ ਕਿਹਾ ਕਿ ਜੇਕਰ ਮੈਨੂੰ ਜਾਂ ਫਿਰ ਮੇਰੇ ਪਰਿਵਾਰ ਨੂੰ ਕੁਝ ਹੁੰਦਾ ਹੈ ਤਾਂ ਉਹਦਾ ਜ਼ਿੰਮੇਵਾਰ ਰਮੇਸ਼ ਕੁਮਾਰ ਸਰਦਾਨਾ ਤੇ ਉਹਨਾਂ ਦਾ ਬੇਟਾ ਹੋਵੇਗਾ।
ਦੂਸਰੇ ਪਾਸੇ ਜੇਕਰ ਗੱਲ ਕਰੀਏ ਦੂਸਰੇ ਗੁੱਟ ਦੀ, ਤਾਂ ਜਦੋਂ ਸਾਡੇ ਵੱਲੋਂ ਰਮੇਸ਼ ਕੁਮਾਰ ਸਰਦਾਨਾ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਮਨਮੋਹਨ ਮਹਿਤਾ ਦਾ ਬੇਟਾ ਸਜਲ ਮਹਿਤਾ ਦੁਆਰਾ ਜੋ ਵੀ ਆਰੋਪ ਲਗਾਏ ਗਏ ਨੇ, ਉਹ ਸਾਰੇ ਬੇਬੁਨਿਆਦ ਨੇ ਅਤੇ ਝੂਠੇ ਨੇ। ਉਹਨਾਂ ਕਿਹਾ ਕਿ ਉਲਟਾ ਸਜਲ ਮਹਿਤਾ ਵੱਲੋਂ ਰਾਤ ਦੇ 11 ਵਜੇ ਚਿਰਾਗ ਜੁਨੇਜਾ ਦੇ ਮੋਬਾਈਲ ਤੋਂ ਫੋਨ ਕਰਕੇ ਉਹਨਾਂ ਨੂੰ ਤੇ ਉਹਨਾਂ ਦੇ ਬੇਟੇ ਨੂੰ ਧਮਕੀਆਂ ਦਿੱਤੀਆਂ ਗਈਆਂ ਅਤੇ ਕਿਹਾ ਗਿਆ ਕਿ ਇਹ ਸਭ ਸਰਜੂ ਨਾਮਕ ਵਿਅਕਤੀ ਦੇ ਕਹਿਣ ਤੋਂ ਕੀਤਾ ਜਾ ਰਿਹਾ ਹੈ। ਰਮੇਸ਼ ਕੁਮਾਰ ਸਰਦਾਨਾ ਵੱਲੋਂ ਸਰਜੂ ਨਾਮਕ ਵਿਅਕਤੀ ਤੇ ਆਰੋਪ ਲਗਾਉਂਦੇ ਹੋਏ ਕਿਹਾ ਗਿਆ ਕਿ ਉਸਨੇ ਵੀ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਉਹਨਾਂ ਅੱਗੇ ਗੱਲ ਕਰਦੇ ਹੋਏ ਇਹ ਵੀ ਕਿਹਾ ਕਿ ਸਜਲ ਮਹਿਤਾ ਇੱਕ ਅਵਾਰਾ ਕਿਸਮ ਦਾ ਲੜਕਾ ਹੈ, ਜੋ ਸਾਰਾ ਦਿਨ ਅਵਾਰਾਗਰਦੀ ਅਤੇ ਗਲਤ ਕੰਮਾਂ ਦੇ ਵਿੱਚ ਪਿਆ ਹੋਇਆ। ਉਹਨਾਂ ਇਹ ਵੀ ਦੱਸਿਆ ਕਿ ਬੀਤੀ ਰਾਤ ਸੱਜਣ ਕੁਮਾਰ, ਸਰਜੂ, ਮਨੋਹਰ, ਨਿਖਿਲ 10 ਤੋਂ 12 ਅਗਿਆਤ ਵਿਅਕਤੀਆਂ ਦੇ ਨਾਲ ਕਾਰ ਨੰਬਰ 2224 ਦੇ ਵਿੱਚ ਸਵਾਰ ਹੋ ਕੇ ਉਹਨਾਂ ਦੇ ਘਰ ਦੇ ਬਾਹਰ ਆ ਕੇ ਉਹਨਾਂ ਨੂੰ ਜਾਨੋਂ ਮਾਰਨ ਦੇ ਲਲਕਾਰੇ ਮਾਰਨ ਲੱਗ ਪਏ ਸੀ, ਜਿਸ ਦੀ ਕਿ ਸ਼ਿਕਾਇਤ ਉਹਨਾਂ ਦੇ ਵੱਲੋਂ ਪੁਲਿਸ ਨੂੰ ਦੇ ਦਿੱਤੀ ਗਈ ਹੈ। ਉਹਨਾਂ ਇਹ ਵੀ ਕਿਹਾ ਕਿ ਜੇਕਰ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਦੇ ਲੋਕਾਂ ਨੂੰ ਕੁਝ ਵੀ ਹੁੰਦਾ ਹੈ, ਤਾਂ ਉਸ ਦਾ ਜ਼ਿੰਮੇਵਾਰ ਸਜਲ ਮਹਿਤਾ ਅਤੇ ਇਸ ਦੇ ਲੋਕ ਹੋਣਗੇ। ਸੋ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਸਾਰਾ ਪੂਰਾ ਮਾਮਲਾ ਅਤੇ ਦੋਨਾਂ ਧਿਰਾਂ ਦਾ ਕੀ ਕੁਝ ਕਹਿਣਾ ਸੀ।
ਆਪਣਾ ਫਾਦਰ ਦਾ ਨਾਂ ਕੀ ਹੈ?
ਸਜਲ ਮਹਿਤਾ। ਮਨਮੋਹਨ ਕੁਮਾਰ।
ਤੁਸੀਂ ਰਾਤੀ 1 ਵਜੇ ਮੈਨੂੰ ਫੋਨ ਕਰਕੇ ਬੁਲਾਇਆ, ਕੀ ਗੱਲ ਹੋਈ ਹੈ?
ਸੰਦੀਪ ਜੀ, ਇੱਕ ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੰਨੀ ਰਾਤੀ ਆਏ ਹੋ ਮੇਰੇ ਕੋਲ, ਮੈਂ ਤੁਹਾਨੂੰ ਉਰੇ ਬੁਲਾਇਆ। ਤੇ ਗੱਲ ਇਵੇਂ ਹੈ ਸਰ, ਰਾਜਪੁਰੇ ਦਾ ਬੰਦਾ ਹੈਗਾ ਰਮੇਸ਼ ਕੁਮਾਰ ਉਰਫ ਨੱਥੂ, ਉਹ ਇੱਕ ਤਾਂ ਸਾਰੇ ਰਾਜਪੁਰੇ ਨੂੰ ਬਲੈਕਮੇਲ ਕਰਦਾ ਹੈ ਤੇ ਦੂਜੀ ਗੱਲ ਉਹਨੇ ਮੇਰੇ ਤੋਂ ਦਸੰਬਰ 'ਚ ਵੀ ਪੈਸੇ ਲਿੱਤੇ ਹੈ, ਲੱਖ 2 ਲੱਖ ਰੁਪਏ।
ਹੂੰ ਹੂੰ ਹਾਂਜੀ ਹਾਂਜੀ।
ਤੇ ਹੁਣ ਮੇਰੇ ਤੋਂ ਮਾਰਚ ਦੇ ਵਿੱਚ 19 ਮਾਰਚ ਨੂੰ ਮੇਰੇ ਦਫ਼ਤਰ ਦੇ ਵਿੱਚ ਵੀ ਮੈਨੂੰ ਧਮਕੀ ਦੇ ਕੇ ਗਿਆ ਸੀ ਵੀ ਸਾਰੇ ਥਾਣੇ ਸਾਡੇ ਹੈਗੇ, ਸਾਰੇ ਥਾਣੇ ਸਾਡੇ ਹੈਗੇ ਤੇ ਤੇਰੇ 'ਤੇ ਪਰਚਾ ਕਰਾ ਦਾਂਗੇ।
ਅੱਛਾ ਜੀ।
ਉਹਨੇ ਹੁਣ ਕੀ ਹੋਇਆ, 15-20 ਦਿਨ ਪਹਿਲੇ ਇੱਕ ਸਾਡੇ ਭਰਾ ਦੇ ਪਰਚਾ ਕਰਾਤਾ ਸੀ ਤੇ ਉਹ ਪਰਚਾ ਤਾਂ ਸਾਡੇ ਭਰਾ ਦੇ ਕਰਾਤਾ।
ਅੱਛਾ ਜੀ।
ਉਹਨੂੰ ਅੱਜ ਵੈਸੇ ਹੀ ਫੋਨ ਲਾਇਆ ਤੇ ਉਹਨੂੰ ਇੱਕ ਗੱਲ ਪੁੱਛੀ ਵੀ ਤੁਸੀਂ ਐਵੇਂ ਰਮੇਸ਼ ਕੁਮਾਰ ਨੂੰ, ਰਮੇਸ਼ ਜੀ ਨੂੰ ਫੋਨ ਲਾਇਆ ਵੀ ਅੰਕਲ ਤੁਸੀਂ ਐਵੇਂ ਸਾਰੇ ਰਾਜਪੁਰੇ ਨੂੰ ਤੰਗ ਕਰ ਰਹੇ ਹੋ, ਕਦੀ ਮੈਨੂੰ, ਕਦੀ ਕਿੰਨੂ, ਕਦੀ ਇੱਕ ਮੇਰੇ ਫਰੈਂਡ ਦੇ ਡੈਡੀ ਹੈਗੇ USA ਦੇ ਵਿੱਚ ਨਾਗਪਾਲ ਜੀ, ਉਹਨਾਂ ਦਾ ਬੇਟਾ ਮੇਰਾ ਫਰੈਂਡ ਹੈਗਾ ਨੀਨੂ ਤੇ ਈਸ਼ੂ, ਤੇ ਉਹਨਾਂ ਦੇ ਬੇਟੇ ਨੂੰ ਇਹਨਾਂ ਨੇ ਉਹਨਾਂ ਨੂੰ ਇੰਡੀਆ ਬੁਲਾ ਕੇ ਬਲੈਕਮੇਲ ਕਰਤੇ, ਉਹਨਾਂ ਤੋਂ ਵੀ ਪੈਸੇ ਲਿੱਤੇ।
ਕਿਹਨੂੰ, ਕਿਸ ਨੂੰ, ਕੀ ਨਾਮ? ਅੱਛਾ ਅੱਛਾ। ਕੀ ਨਾਮ ਉਹਨਾਂ ਦਾ? ਅੱਛਾ ਅੱਛਾ।
ਤੇ ਹੁਣ ਅੱਜ ਇਹਨਾਂ ਨਾਲ ਇਹ ਗੱਲ ਹੋਈ, ਇਹਨਾਂ ਨੇ ਮੈਨੂੰ ਮਾਂ ਭੈਣ ਦੀ ਗਾਲਾਂ ਕੱਢਣੀਆਂ ਸ਼ੁਰੂ ਕਰਤੀ ਤੇ ਮੈਨੂੰ ਕਹਿੰਦੇ ਤੇਰੇ 'ਤੇ ਮੈਂ ਪਰਚਾ ਕਰਾਊਂਗਾ, ਕੱਲ੍ਹ ਤੂੰ ਸਵੇਰੇ ਉੱਠ ਨਹੀਂ ਪਾਏਗਾ, ਤੇਰੇ 'ਤੇ ਪਰਚਾ ਕਰਾਊਂਗਾ।
ਅੱਛਾ ਜੀ।
ਮੈਨੂੰ ਡਿਪਰੈਸ਼ਨ ਵਿੱਚ ਕਰ ਰਿਹਾ ਬਹੁਤ ਜ਼ਿਆਦਾ।
ਹੂੰ।
ਤੇ ਇਹਨਾਂ ਦਾ ਫੋਨ ਆਂਦਾ ਹੈ, ਇਹਨਾਂ ਦੇ ਬੇਟੇ ਦਾ ਮੈਨੂੰ 5-7 ਮਿੰਟ ਬਾਅਦ ਫੋਨ ਆ ਜਾਂਦਾ ਹੈ।
ਪੰਜਾਬ ਪਾਉਣ ਦੇ
ਹੂੰ ਹੂੰ ਕੀ ਨਾਮ ਉਹਦਾ?
ਉਹ ਮੈਨੂੰ ਉਹਦਾ ਨਾਮ ਹੈਗਾ ਜੀ ਪ੍ਰਿੰਸ ਸਰਦਾਨਾ।
ਅੱਛਾ।
ਪ੍ਰਿੰਸ ਮੈਨੂੰ ਕਹਿੰਦਾ ਵੀ ਤੇਰਾ welcome ਕਰਨ ਤੇਰੇ ਘਰ ਆ ਰਿਹਾ ਮੈਂ। ਮੇਰੇ ਕੋਲ ਸਾਰੀ ਸਰ ਰਿਕਾਰਡਿੰਗਾਂ ਹੈਗੀ, ਮੇਰੇ ਕੋਲ 19 ਮਾਰਚ ਦੀ ਵੀ ਰਿਕਾਰਡਿੰਗ ਹੈਗੀ ਵਿਦ ਪ੍ਰੂਫ। ਜਿਹੜੀ ਇਹਨਾਂ ਨੇ ਬੇਟੇ ਨੇ ਅੱਜ ਮੈਨੂੰ ਧਮਕੀਆਂ ਮਾਰੀਆਂ, ਇਹਨਾਂ ਨੇ ਜਿਹੜੀ ਗਾਲਾਂ ਕੱਢੀਆਂ ਤੇ ਮੈਨੂੰ ਅੱਜ ਵੀ ਧਮਕੀ ਮਾਰੀ ਹੈ, ਤੇਰੇ ਤੇ ਪਰਚੇ ਕਰਾਨਾ, ਸਾਰਾ ਕੁਝ ਹੈਗਾ। ਇਹਨਾਂ ਦਾ ਬੇਟਾ ਕਹਿੰਦਾ ਵੀ ਮੈਂ ਤੇਜ਼ਾਬ ਦੀ ਬੋਤਲ ਲੈ ਕੇ ਘਰ ਦੇ ਬਾਹਰ ਆ ਰਿਹਾ ਤੇ ਡੰਡੇ ਡੁੰਡੇ ਲੈ ਕੇ ਤਿੰਨ ਚਾਰ ਬੰਦਿਆਂ ਦੇ ਨਾਲ ਮੇਰੇ ਘਰ ਦੇ ਬਾਹਰ ਤਿੰਨ ਚਾਰ ਗੇੜੇ ਵੀ ਲਾ ਕੇ ਗਿਆ ਹੋਂਡਾ ਸਿਟੀ ਗੱਡੀ ਤੇ।
ਅੱਛਾ ਜੀ। ਠੀਕ ਹੈ।
ਤੇ ਹੁਣ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਆ, ਮੇਰਾ ਜੀ ਇਵੇਂ ਕਰ ਰਿਹਾ ਵੀ ਬਸ ਮੈਂ ਜਾ ਕੇ ਸੁਸਾਈਡ ਕਰ ਲਵਾਂ।
ਨਹੀਂ, ਸੁਸਾਈਡ ਕਰਨ ਦਾ ਤਾਂ ਕੋਈ ਹੱਲ ਨਹੀਂ ਹੁੰਦਾ।
ਸਰ, ਇੰਨਾ ਟੋਰਚਰ ਕਰ ਰਿਹਾ ਵੀ ਮੇਰਾ ਪੁਲਿਸ ਨਾਲ ਇਹ ਸੈਟਿੰਗ ਹੈਗੀ, ਕਦੀ ਕਿਹੜੇ ਬੰਦੇ ਨੂੰ ਕਿੱਥੇ ਟੋਰਚਰ ਕਰਦਾ, ਇਹਦੇ ਬਾਰੇ ਪੂਰੀ ਪੁਲਿਸ ਨੂੰ ਜਾਣਕਾਰੀ ਕਰਨੀ ਚਾਹੀਦੀ ਹੈ ਵੀ ਕੀ ਕੰਮ ਕਰ ਰਿਹਾ, ਕਿਵੇਂ ਕਰ ਰਿਹਾ। ਬਹੁਤ ਪਰੇਸ਼ਾਨ, ਇਨ ਦੁੱਖ ਤਕਲੀਫ ਦਿੱਤੀ ਹੋਈ ਇਹਨੇ ਸਾਨੂੰ ਘਰ ਦੇ ਵਿੱਚ।
ਫਿਰ ਤੁਸੀਂ ਹੁਣ ਹਸਪੀਟਲ ਦਾਖਲ ਕਿਉਂ ਹੋਏ ਹੋ?
ਸਰ, ਮੈਂ ਹਸਪੀਟਲ ਦੇ ਵਿੱਚ ਤਾਂ ਆਇਆ ਵੀ ਮੇਰੇ ਤੋਂ ਘਰੇ ਰਿਹਾ ਹੀ ਨਹੀਂ ਗਿਆ। ਪਹਿਲੇ ਮੈਂ ਅੱਜ ਰਾਤੀ 11:36 ਤੇ ਕੰਪਲੇਂਟ ਕਰਾ ਕੇ ਲਿਆਇਆ ਥਾਣੇ।
ਥਾਣੇ ਰਿਪੋਰਟ ਕਰਾਈ?
ਹਾਂਜੀ, ਮੈਂ ਥਾਣੇ ਪਹਿਲੇ 11:36।
ਕਿਹਨਾਂ ਕਿਹਨਾਂ ਦੇ ਖਿਲਾਫ ਕਰਾਈ ਹੈ?
ਮੈਂ ਪ੍ਰਿੰਸ ਸਰਦਾਨਾ ਤੇ ਰਮੇਸ਼ ਕੁਮਾਰ ਉਰਫ ਨੱਥੂ ਦੇ ਖਿਲਾਫ ਕੰਪਲੇਂਟ ਕਰਾ ਕੇ ਆਇਆ ਥਾਣੇ, ਕਿਉਂਕਿ ਅੱਜ ਮੈਨੂੰ ਇਹਨੇ ਫਿਰ ਧਮਕੀ ਦਿੱਤੀ ਹੈ ਵੀ ਮੈਂ ਤੇਰੇ ਤੇ ਪਰਚਾ ਕਰਾਊਂਗਾ।
ਅੱਛਾ ਅੱਛਾ ਜੀ। ਠੀਕ ਹੈ ਜੀ।
ਬਾਰ-ਬਾਰ ਬਲੈਕਮੇਲਿੰਗ ਕਰ ਰਿਹਾ, ਪਰੇਸ਼ਾਨ ਕਰ ਰਿਹਾ।
ਤੁਹਾਡਾ ਕੋਈ ਪੈਸੇ ਦਾ ਕੋਈ ਲੈਣ ਦੇਣ ਹੈ?
ਨਹੀਂ ਸਰ, ਮੇਰਾ ਕੋਈ ਪੈਸੇ ਦਾ ਲੈਣ ਦੇਣ ਨਹੀਂ।
ਫਿਰ ਤੁਹਾਨੂੰ ਕਿਉਂ ਕਰ ਰਹੇ ਬਲੈਕਮੇਲ?
ਮੈਨੂੰ ਪਤਾ ਨਹੀਂ ਇਹਨੂੰ ਕੀ ਲੱਗਦਾ ਵੀ ਅਸੀਂ ਕੀ ਕੰਮ ਕਰਦੇ ਹਾਂ। ਮੇਰਾ ਥੋੜ੍ਹਾ ਜਿਹਾ ਸਰ ਪ੍ਰੋਪਰਟੀਆਂ ਦਾ ਕੰਮ ਹੈਗਾ ਵੀ ਪ੍ਰੋਪਰਟੀ ਲੈਂਦੇ ਦਿੰਦੇ ਰਹਿੰਦੇ ਆ।
ਹਾਂਜੀ ਹਾਂਜੀ।
ਇਹਨੂੰ ਇਹ ਹੁੰਦਾ ਵੀ ਬੰਦੇ ਨੂੰ ਪਰੇਸ਼ਾਨ ਕੀਤਾ ਜਾਵੇ ਕੋਈ ਨਾ ਕੋਈ ਤਰੀਕੇ ਨਾਲ।
ਅੱਛਾ।
ਰਾਜਪੁਰੇ ਦੀ ਪੁਲਿਸ ਨੂੰ ਇਨਕੁਆਇਰੀ ਕਰਨੀ ਚਾਹੀਦੀ ਹੈ ਵੀ ਬੰਦਾ ਹਰ ਬੰਦੇ ਦੇ ਪਰਚੇ ਕਰਾ ਰਿਹਾ,
ਹੂੰ ਹੂੰ।
ਬਹੁਤ ਪਰੇਸ਼ਾਨ ਕਰਿਆ ਹੋਇਆ ਇਹਨੇ।
ਅੱਛਾ, ਹੁਣ ਤੁਸੀਂ ਕਿਆ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੈਂ ਇਨਸਾਫ ਚਾਹੁੰਦਾ। ਮੈਂ ਜਿਹੜੀ ਕੰਪਲੇਂਟ ਦਰਜ ਕਰਾ ਕੇ ਆਇਆ ਰਾਤੀ 11:36 ਤੇ, ਉਹਦੀ ਵੀ ਮੈਂ ਤੁਹਾਨੂੰ ਕਾਪੀ ਤੁਹਾਡੇ WhatsApp 'ਤੇ ਸ਼ੇਅਰ ਕਰ ਰਿਹਾ ਅਤੇ ਜਿਹੜੀ ਇਹਦੀ ਮੇਰੇ ਕੋਲ ਰਿਕਾਰਡਿੰਗ ਹੈਗੀ ਉਹ ਵੀ ਤੁਹਾਨੂੰ ਭੇਜ ਰਿਹਾ।
ਹੂੰ ਹੂੰ। ਤੁਹਾਡੇ ਕੋਲ ਰਿਕਾਰਡਿੰਗ ਕੋਈ ਮੋਬਾਈਲ ਦੇ ਵਿੱਚ?
ਮੇਰੇ ਕੋਲ ਸਰ ਮੋਬਾਈਲ ਦੇ ਵਿੱਚ ਸਾਰੀ ਰਿਕਾਰਡਿੰਗ ਹੈਗੀ।
ਹਾਂ, ਤੁਸੀਂ ਦਿਖਾਓ ਜਰਾ ਕਿਆ।
ਮੈਂ ਜਰਾ
ਹਾਂਜੀ।
19 ਮਾਰਚ ਦੀ ਸਰ ਮੈਂ ਤੁਹਾਨੂੰ ਰਿਕਾਰਡਿੰਗ ਦਿਖਾ ਰਿਹਾ। ਇਹ ਦੇਖੋ ਜੀ, 19 ਮਾਰਚ ਨੂੰ ਮੇਰੇ ਦਫ਼ਤਰ ਦੇ ਵਿੱਚ ਆ ਕੇ ਇਹਨੇ ਮੈਨੂੰ ਧਮਕੀਆਂ ਮਾਰੀਆਂ ਸਾਰਿਆਂ ਦੇ ਸਾਹਮਣੇ ਵੀ ਇੱਕ ਘੰਟੇ ਦੇ ਵਿੱਚ ਪਰਚਾ ਕਰਾਵਾਂਗਾ ਤੁਹਾਡੇ ਤੇ। ਇਹਦੇ ਵਿੱਚ ਸਰੇਆਮ ਬੋਲ ਰਿਹਾ ਵੀ ਪਰਚੇ ਨੂੰ ਤਾਂ ਸਰ ਇਹਨੇ ਮਜ਼ਾਕ ਸਮਝ ਰੱਖਿਆ।
ਅੱਛਾ ਜੀ। ਅੱਛਾ ਜੀ।
ਬੰਦਿਆਂ ਨੇ ਇਹਨੇ ਪਰੇਸ਼ਾਨ ਕੀਤਾ।
ਤੁਹਾਨੂੰ ਕੀ ਲੱਗਦਾ ਕਿ ਪੁਲਿਸ ਹੀ ਦੇ ਨਾਲ ਪੁਲਿਸ ਸਾਥ ਦੇ ਰਹੀ ਹੈ?
ਨਹੀਂ ਸਰ, ਮੈਂ ਪੁਲਿਸ ਦੇ ਖਿਲਾਫ ਤਾਂ ਜਾ ਨਹੀਂ ਸਕਦਾ ਵੀ ਹੁਣ ਇਹ ਕਿਸੇ ਦੇ ਨਾਲ ਸਾਥ ਹੈਗਾ ਕੀ ਹੈਗਾ, ਮੈਂ ਪੁਲਿਸ ਦੇ ਖਿਲਾਫ ਨਹੀਂ ਬੋਲ ਸਕਦਾ, ਨਾ ਮੇਰਾ ਪੁਲਿਸ ਨਾਲ ਅੱਜ ਤੱਕ ਹੈਗਾ।
ਹਾਂਜੀ ਹਾਂਜੀ। ਹੂੰ ਹੂੰ।
ਮੇਰਾ ਕੋਈ ਨੀਟ ਐਂਡ ਕਲੀਨ ਮੇਰਾ ਅੱਜ ਤੱਕ ਦਾ, ਮੇਰੀ 27 ਏਜ ਹੈ, ਕੋਈ ਜ਼ਿਆਦਾ ਏਜ ਨਹੀਂ ਹੈ।
ਕਿਆ ਪਤਾ ਕੋਈ ਘਰਦਿਆਂ ਨੇ ਕੋਈ ਪੈਸੇ ਪੂਸੇ ਦਾ ਕੋਈ ਹੋਵੇ ਹਿਸਾਬ ਦਾ।
ਨਹੀਂ ਸਰ, ਮੇਰੇ ਘਰਦਿਆਂ ਦਾ ਇਹਦੇ ਨਾਲ ਕੋਈ ਲਿੰਕ ਨਹੀਂ ਪੈਸਿਆਂ ਦਾ। ਜ਼ਰੂਰ ਮੇਰੇ ਡੈਡੀ ਦਾ ਫਰੈਂਡ ਹੈਗਾ ਅਤੇ ਬਸ ਕੋਈ ਕੀ ਕਹਿੰਦੇ, ਇੱਕ ਕੋਈ ਪ੍ਰੋਪਰਟੀ ਦਾ ਮਸਲਾ ਸੀਗਾ ਆਪਸ ਦੇ ਵਿੱਚ, ਉਹ ਲਿੱਤੀ ਸੀਗੀ ਪ੍ਰੋਪਰਟੀ, ਉਹੀ ਮਸਲਾ ਸੀਗਾ, ਉਹ ਸੋਲਵ ਹੋ ਗਿਆ ਸੀ।
ਹੂੰ ਹੂੰ।
ਇੰਨੇ ਪੈਸੇ ਪੂਸੇ ਲਏ ਸੀ, ਉਹਦੇ ਬਾਅਦ ਬਲੈਕਮੇਲ ਕਰਦਾ ਸੀ ਸਰ।
ਹਾਂਜੀ।
ਮੈਂ ਪ੍ਰਸ਼ਾਸਨ ਤੋਂ ਇਹ ਚਾਹੁੰਦਾ ਵੀ ਪ੍ਰਸ਼ਾਸਨ ਨੂੰ ਇਹ ਬੰਦੇ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਤੇ ਰਾਜਪੁਰ ਦੇ ਲੋਕਾਂ ਤੋਂ ਪਤਾ ਕਰਨਾ ਚਾਹੀਦਾ ਇਹ ਕਿਸੇ ਹਿਸਾਬ ਦਾ ਬੰਦਾ ਹੈ ਵੀ ਹਰ ਬੰਦੇ ਤੋਂ ਇਹ ਪੈਸੇ ਲੈ ਲੈ ਕੇ ਵੀ ਦਲਾਲੀ ਵਾਲਾ ਕੰਮ ਕਰ ਰਿਹਾ। ਇੱਕ ਤਰ੍ਹਾਂ ਦਾ ਇਹ ਰਾਜਪੁਰੇ ਦਾ ਦੱਲਾ ਬਣਿਆ ਹੋਇਆ ਸਰ। ਹਰ ਬੰਦੇ ਨੂੰ ਬਲੈਕਮੇਲ ਕਰ ਰਿਹਾ। ਇਹ ਨਹੀਂ ਪਤਾ ਵੀ ਅੱਜ ਤੁਸੀਂ ਪ੍ਰੈਸ ਰਿਪੋਰਟਰ ਹੈਗੇ, ਤੁਹਾਨੂੰ ਵੀ ਕੱਲ੍ਹ ਨੂੰ ਕੋਈ ਨਾ ਕੋਈ ਗੱਲ ਪਿੱਛੇ ਬਲੈਕਮੇਲ ਕਰ ਸਕਦਾ ਹੈ। ਸਰ, ਮੈਂ ਆਖਰ ਦੇ ਵਿੱਚ ਇਹ ਕਹਿਣਾ ਚਾਹੁੰਦਾ ਵੀ ਜੇ ਮੈਨੂੰ ਕੁਝ ਹੋ ਜਾਂਦਾ ਹੈ ਤੇ ਰਮੇਸ਼ ਸਰਦਾਨਾ ਤੇ ਪ੍ਰਿੰਸ ਸਰਦਾਨਾ, ਜਿਨ੍ਹਾਂ ਨੇ ਮੈਨੂੰ ਅੱਜ ਧਮਕੀ ਦਿੱਤੀ ਹੈ ਜਾਨ ਤੋਂ ਮਾਰਨ ਦੀ ਤੇ ਤੇਜ਼ਾਬ ਪਾਉਣ ਦੀ, ਇਹਨਾਂ ਤੇ ਜ਼ਿੰਮੇਵਾਰੀ ਹੋਏ, ਇਹਨਾਂ ਦੀ ਜ਼ਿੰਮੇਵਾਰੀ ਹੋਏ ਸਖਤ ਤੇ ਸਖਤ ਕਾਰਵਾਈ ਹੋਏ। ਤੁਹਾਡੇ ਤੇ ਵੀ ਮੈਨੂੰ ਪੂਰਾ ਵਿਸ਼ਵਾਸ ਹੈ, ਤੁਸੀਂ ਮੇਰੀ ਇਹ ਨਿਊਜ਼ ਜਿਹੜੀ ਮੈਂ ਤੁਹਾਡੇ ਨਾਲ ਅੱਜ ਗੱਲਬਾਤ ਹੋਈ ਹੈ ਮੇਰੀ, ਇਸ ਤੇ ਵਿਚਾਰ ਕਰਕੇ ਪੂਰਾ ਪ੍ਰਸ਼ਾਸਨ ਤੋਂ ਇਨਸਾਫ ਕਰਾਓਗੇ ਮੇਰਾ।
ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਰਮੇਸ਼ ਕੁਮਾਰ ਹੈ ਜੀ।
ਰਮੇਸ਼ ਜੀ, ਤੁਹਾਡੇ ਬੇਟੇ ਦਾ ਨਾਂ ਕੀ ਹੈ ਜੀ?
ਬੇਟੇ ਦਾ ਨਾਮ ਪ੍ਰਿੰਸ ਹੈ, ਇੱਕ ਦਿਨੇਸ਼ ਹੈ।
ਅੱਛਾ ਜੀ। ਇੱਕ ਨਾ ਸੱਜਲ ਹੈਗੇ ਮਹਿਤਾ ਟੈਂਟ ਵਾਲੇ ਦੇ ਬੇਟੇ ਹੈਗੇ, ਉਹਨਾਂ ਨੇ ਰਾਤੀ 2 ਵਜੇ ਸਾਨੂੰ ਬੁਲਾ ਕੇ ਤੁਹਾਡੇ ਖਿਲਾਫ ਉਰੇ ਥਾਣੇ 'ਚ ਕੰਪਲੇਂਟ ਵੀ ਲਿਖਾਈ ਹੈ ਤੇ ਹਸਪੀਟਲ ਦਾਖਲ ਸੀ।
ਦੋ ਬੇਟੇ ਹੈ।
ਉਹ ਕਹਿੰਦੇ ਮੇਰੀ ਮੌਤ ਦੇ ਜ਼ਿੰਮੇਵਾਰ ਇਹ ਹੋਣਗੇ ਵੀ ਮੈਨੂੰ ਮਾਰਨ ਆਏ ਆ, ਮੇਰੇ ਤੋਂ ਉੱਪਰ ਤੇਜ਼ਾਬ ਸੁੱਟਣ ਆਏ। ਉਹਨਾਂ ਨੇ ਰਿਕਾਰਡਿੰਗਾਂ ਵੀ ਭੇਜੀਆਂ ਕੁਝ। ਕੀ ਕਹਿਣਾ ਚਾਹੋਗੇ ਉਸ ਬਾਰੇ?
ਇਹ ਬਿਲਕੁਲ ਗਲਤ ਹੈ ਜੀ। ਮੈਂ ਤੁਹਾਨੂੰ ਦੱਸਦਾ ਅਸਲੀ ਸਟੋਰੀ। ਇਹ ਬੰਦੇ ਸਾਰੇ ਇਕੱਠੇ ਹੋ ਕੇ ਕਾਰ ਤੇ ਇੱਕ ਇਹ ਆਪਣਾ ਸਰਜੂ ਹੋ ਗਿਆ, ਇੱਕ ਮਨੋਹਰ ਹੋ ਗਿਆ, ਇੱਕ ਮਨੋਹਰ ਦਾ ਮੁੰਡਾ ਹੈਗਾ ਨਿਖਿਲ ਹੋ ਗਿਆ, ਇੱਕ ਹੈਗਾ ਆਪਣਾ ਸੱਜਲ ਕੁਮਾਰ ਮਹਿਤਾ ਦਾ ਮੁੰਡਾ।
ਕੌਣ ਕੌਣ ਸੀਗੇ ਜੀ? ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
10-12 ਵਿਅਕਤੀ ਹੋਰ ਸੀ ਜੋ ਕਾਰ ਤੇ ਆਏ, ਤੇ ਜੋ ਕਾਰ ਤੇ ਆਏ 22-24 ਨੰਬਰ ਕਾਰ ਸੀ, ਇੱਕ ਬੁਲਟ ਮੋਟਰਸਾਈਕਲ ਸੀ ਤੇ 4-5 ਮੋਟਰਸਾਈਕਲ ਸੀ। ਉਸ ਤੋਂ ਬਾਅਦ ਮੈਂ SHO ਨੂੰ ਫੋਨ ਕਰਿਆ ਰਾਤ ਨੂੰ ਵੀ ਐਵੇਂ ਐਵੇਂ ਗੱਲ, ਮੈਨੂੰ ਬੰਦੇ ਮਾਰਨ ਨਾਲ ਨੇ, ਰਿਵਾਲਵਰਾਂ ਉਹਨਾਂ ਕੋਲ ਹੈਗੀਆਂ ਜੀ, ਤਿੰਨ ਅਵੈਧ ਰਿਵਾਲਵਰ ਹੈਗੀਆਂ ਤੇ ਇੱਕ ਉਹਨਾਂ ਕੋਲ ਅਸਲੀ ਹੈਗੀ, ਜਿਹਦਾ ਕਿ ਲਾਇਸੈਂਸ ਵੀ ਜਾਲੀ ਬਣਿਆ ਹੋਇਆ ਹੈ।
ਜੀ। ਜੀ।
ਮੈਂ DIG ਸਾਹਿਬ ਨੂੰ ਮਿਲਿਆ ਸੀ ਪਟਿਆਲੇ ਜਾ ਕੇ, ਉਹਨਾਂ ਨੂੰ ਸਾਰੀ ਗੱਲ ਦੱਸੀ ਵੀ ਇਹ ਹਿਸਟਰੀ ਸ਼ੂਟਰ ਹੈ, 10 ਨੰਬਰੀ ਬੰਦਾ ਹੈ, ਇਹ ਕਿਸ ਟਾਈਮ ਇਹ ਮੈਨੂੰ ਮਾਰ ਸਕਦਾ ਹੈ।
ਹੂੰ ਹੂੰ
ਠੀਕ ਹੈ ਜੀ, ਉਹਦੀ ਕਾਰਵਾਈ ਪੁਲਿਸ ਕੋਲ ਪਹੁੰਚ ਚੁੱਕੀ ਹੈ, ਪਰ ਅਜੇ ਤੱਕ ਕਾਰਵਾਈ ਨਹੀਂ ਹੋਈ।
ਹੂੰ
ਜੇ ਮੇਰੇ ਤੇ ਜਿਵੇਂ ਰਾਤ ਮੈਨੂੰ ਮਾਰਨ ਆਏ ਨੇ, ਇਹ ਹੁਣ ਰੋਜ਼ ਇਹਨਾਂ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕਰਨੀ ਹੈ ਤੇ ਮੇਰੇ ਪਰਿਵਾਰ ਨੂੰ ਮਾਰਨ ਦੀ ਕੋਸ਼ਿਸ਼ ਕਰਨੀ।
ਹੂੰ
ਇਹ ਬੰਦੇ ਜ਼ਿੰਮੇਵਾਰ ਹਨ, ਇੱਕ ਸੱਜਲ ਕੁਮਾਰ ਜੀ, ਇੱਕ ਸਰਜੂ ਕੁਮਾਰ, ਇੱਕ ਮਨੋਹਰ, ਇੱਕ ਨਿਖਿਲ ਤੇ 10-12 ਬੰਦੇ ਇਹਨਾਂ ਦੇ ਨਾਲ ਹੋਰ ਆ।
ਉਹ ਕਹਿੰਦੇ ਕਿ ਸਾਡੇ ਤੋਂ ਇਹ ਪਹਿਲਾਂ ਵੀ ਲੱਖ 2 ਲੱਖ ਰੁਪਏ ਲੈ ਚੁੱਕੇ ਤੇ ਗੂਗਲ ਪੇ ਦੇ ਥਰੂ ਇਹਨਾਂ ਨੇ ਸਾਨੂੰ ਬਲੈਕਮੇਲ ਕਰਿਆ।
ਨਹੀਂ ਨਹੀਂ ਨਹੀਂ, ਇਹ ਆਪ ਬਲੈਕਮੇਲਰ ਹੈ ਜੀ ਸੱਜਲ ਸਾਰੇ ਸ਼ਹਿਰ ਨੂੰ। ਜਿਹੜਾ ਆਪਣੇ ਮਾਂ-ਬਾਪ ਦਾ ਨਹੀਂ ਹੈ, ਉਹ ਕਿਸ ਦਾ ਕੀ ਹੋਏਗਾ?
ਹਾਂਜੀ।
ਹੁਣ ਇਹ ਪਰਸੋਂ ਵੀ ਜਾ ਰਿਹਾ, ਇਹ ਆਪਣਾ ਆਸ਼ਕੀ ਕਰਨ ਜਾਂਦਾ ਜੀ, ਗਲਤ ਕੰਮ ਕਰਨ ਵਾਸਤੇ। ਹਰ 6 ਮਹੀਨੇ ਬਾਅਦ ਸਿੰਗਾਪੁਰ, ਦੁਬਈ, ਇੱਧਰ ਉੱਧਰ ਜਾਂਦਾ। ਇਹਦਾ ਪਾਸਪੋਰਟ ਚੈੱਕ ਕਰਾ ਲਓ।
ਹਾਂਜੀ ਹਾਂਜੀ।
ਇਹਦੇ ਮਹੱਲੇ 'ਚ ਪਤਾ ਕਰ ਲਓ, ਮਹੱਲੇ 'ਚ ਇਹਨੇ ਸਾਰੇ ਨਾਲ ਦੁਸ਼ਮਣੀ ਪਾਈ ਹੋਈ ਹੈ।
ਇੱਕ ਨਾਲ ਦੁਸ਼ਮਣੀ ਨਹੀਂ, ਸਾਰਿਆਂ ਨਾਲ ਹੀ ਦੁਸ਼ਮਣੀ ਪਾਈ ਹੋਈ ਹੈ। A to Z ਬੰਦੇ ਇਹਦੇ ਬਰਖਿਲਾਫ ਨੇ।
ਇੱਕ ਉਹਨਾਂ ਨੇ ਸਾਨੂੰ ਹੋਰ ਵੀਡੀਓ ਦਿੱਤੀ ਹੈ, ਤੁਸੀਂ ਇਹਨਾਂ ਦੇ ਦਫ਼ਤਰ ਦੇ ਵਿੱਚ ਜਾ ਕੇ ਕੁਝ ਤੁਹਾਡੀ ਆਪਸ ਵਿੱਚ ਬਹਿਸ ਹੋ ਰਹੀ ਹੈ ਤੇ ਮਹਿਤਾ ਸਾਹਿਬ ਤੁਹਾਨੂੰ ਦਫ਼ਤਰ ਤੋਂ ਬਾਹਰ ਲੈ ਕੇ ਜਾ ਰਹੇ ਆ, ਉਹ ਕੀ ਚੀਜ਼ ਹੈ ਜੀ? ਇਹਨਾਂ ਨੇ ਸੀਸੀਟੀਵੀ ਦਿੱਤੀ ਹੈ।
ਉਹ ਪਤਾ ਕਿਆ ਹੈ, ਇਹਨੂੰ ਬੋਲਣ ਦੀ ਸੈਂਸ ਨਹੀਂ ਹੈ।
ਹਾਂਜੀ ਹਾਂਜੀ
ਕਿਉਂਕਿ ਇਹਦੇ 'ਚ ਸ਼ਹਿਰ ਦੇ ਜੋ ਵੀਆਈਪੀ ਬੰਦੇ ਨੇ, ਉਹ ਵੀ ਇਹਨੂੰ ਕਹਿ ਚੁੱਕੇ ਨੇ ਵੀ ਆਪਣੀ ਲੈਂਗੁਏਜ ਸੰਭਾਲ ਲੈ, ਵੀ ਤੂੰ ਗਲਤ ਨਾ ਚੱਲ, ਗਲਤ ਨਾ ਚੱਲ।
ਹਾਂਜੀ
ਹੁਣ ਰਾਤ ਵੀ ਇਹ ਮੈਨੂੰ ਮਾਰਨ ਵਾਸਤੇ ਆਏ ਨੇ। ਹੁਣ ਡਰਾਮਾ ਰਚ ਰਿਹਾ, ਹਸਪਤਾਲ 'ਚ ਦਾਖਲ ਹੋ ਗਿਆ।
ਹਾਂਜੀ ਹਾਂਜੀ ਹਾਂਜੀ
ਹਾਲਾਂਕਿ ਮੇਰੇ ਘਰ ਆਏ ਨੇ, ਮੈਂ ਵੀ ਜਾ ਸਕਦਾ, ਮੈਂ ਪਰ ਨਹੀਂ।
ਤੁਹਾਡੇ ਕੋਲ ਕੋਈ ਸੀਸੀਟੀਵੀ ਹੈਗੀ ਉਹਦੀ?
ਹਾਂ, ਬਾਹਰ ਆਪਣਾ ਕੈਮਰੇ ਲੱਗੇ ਹੋਏ ਨੇ।
ਤੇ ਉਹ ਹੈਗੀ ਤੁਹਾਡੇ ਕੋਲ ਵੀ, ਮਤਲਬ ਤੁਹਾਡੇ
ਹਾਂ, ਬਿਲਕੁਲ, ਨਿਕਲ ਆਏਗੀ, ਨਿਕਲ ਆਏਗੀ। ਬਿਲਕੁਲ ਬਿਲਕੁਲ, ਕੈਮਰੇ ਤੁਸੀਂ ਕਢਾ ਲਓ ਜੀ। ਇੱਕ ਕਾਰ 22 24 ਨੰਬਰ, ਇੱਕ ਬੁਲਟ ਮੋਟਰਸਾਈਕਲ ਤੇ ਚਾਰ ਪੰਜ ਮੋਟਰਸਾਈਕਲ ਹੋਰ। ਮੈਨੂੰ ਲਲਕਾਰੇ ਮਾਰ ਕੇ ਗਏ ਨੇ ਵੀ ਮਾਰਾਂਗੇ ਮਾਰਾਂਗੇ, ਜੋ ਮਰਜ਼ੀ, ਜਿੱਥੇ ਮਰਜ਼ੀ ਜਾ, ਪੁਲਿਸ ਕੋਲ ਜਾ, ਜਿੱਥੇ ਮਰਜ਼ੀ ਜਾ।
ਕੀ ਅਪੀਲ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ?
ਅਪੀਲ ਦੇਖੋ, ਅਗਰ ਮੇਰੇ ਨਾਲ ਕੋਈ ਹੋ ਜਾਂਦਾ ਵਾਕਿਆ ਜਾਂ ਮੇਰੇ ਪਰਿਵਾਰ ਦਾ ਕੋਈ ਬੰਦਾ ਮਰਡਰ ਹੋ ਜਾਂਦਾ, ਤਾਂ ਉਸ ਵਿੱਚ ਇਹੀ ਬੰਦੇ ਹੀ ਜ਼ਿੰਮੇਵਾਰ ਹੋਣਗੇ। ਇਹਨਾਂ ਤੇ FIR ਦਰਜ ਜਿਹੜੀ ਹੈ 302 ਦੀ ਹੋਣੀ ਚਾਹੀਦੀ ਹੈ। ਜਿਹੜਾ ਹਿਸਟਰੀ ਸ਼ੂਟਰ ਇਹਨੂੰ ਬਣਾਉਣਾ ਚਾਹੀਦਾ।
ਇੱਕ ਹੋਰ ਵੀ ਉਹਨਾਂ ਨੇ ਰਿਕਾਰਡਿੰਗ ਦਿੱਤੀ ਹੈ ਜਿਸ ਵਿੱਚ ਤੁਹਾਡੀ ਆਵਾਜ਼ ਹਲਕੀ ਜੀ ਆ ਰਹੀ ਹੈ ਵੀ ਤੇਜ਼ਾਬ ਕੱਢ, ਤੇਜ਼ਾਬ।
ਨੋ ਨੋ ਨੋ, ਬਿਲਕੁਲ ਬਿਲਕੁਲ ਗਲਤ। ਇਹ ਬੰਦਾ ਝੂਠਾ ਹੈ ਜੀ। ਜਿਹੜਾ ਆਪਣੇ ਮਾਂ-ਬਾਪ ਦਾ ਨਹੀਂ ਹੈ, ਉਹ ਕਿਸੇ ਦਾ ਵੀ ਨਹੀਂ ਹੋ ਸਕਦਾ।
ਠੀਕ ਹੈ।
ਮਾਂ ਇਹਦੀ ਟੈਨਸ਼ਨ ਕੋਲ ਹੀ ਬਿਮਾਰ ਹੈ, ਨਾ ਇਹਦਾ ਵਿਆਹ ਹੋ ਰਿਹਾ ਜੀ, ਨਾ ਇਹਨੂੰ ਕੋਈ ਲੜਕੀ ਦਿੰਦਾ ਹੈ ਆਪਣੀ।
ਠੀਕ ਹੈ।
ਬਹੁਤ ਕਰੈਕਟਰਲੈਸ ਬੰਦਾ ਹੈ।
ਠੀਕ ਹੈ।
ਤੁਸੀਂ ਕੁਝ ਬੰਦੂਕਾਂ ਦੀ ਗੱਲ ਕੀਤੀ ਹੈ ਕਿ ਵੀ ਇਹਨਾਂ ਕੋਲ ਅਵੈਧ ਜਿਹੜੇ ਪਿਸਟਲ ਵਗੈਰਾ ਹੈਗੇ, ਤੁਹਾਨੂੰ ਕਿੱਦਾਂ ਪਤਾ ਕਿ ਵੀ ਇਹਨਾਂ ਕੋਲ ਇਹ ਚੀਜ਼ਾਂ ਹੈਗੀਆਂ?
ਨਹੀਂ, ਜਿਹੜੇ ਬੰਦੇ ਤੇ ਇਹਨਾਂ ਨੇ ਪਰਚੇ ਦਰਜ ਕਰਾਏ ਨੇ ਨਾ, ਉਹਨਾਂ ਨੇ ਹੀ ਮੈਨੂੰ ਦੱਸਿਆ, ਉਹੀ ਰੋਏ ਨੇ, ਕਿਉਂਕਿ ਉਹਨਾਂ ਨੂੰ ਇਹਨੇ ਬਹੁਤ ਜ਼ਿਆਦਾ ਹੀ ਥ੍ਰੈਟ ਕਰਿਆ ਹੋਇਆ ਸਰਜੂ ਨੇ, ਕਿਉਂਕਿ ਉਹਦਾ ਸਾਰਾ ਪੈਸਾ ਤੁਹਾਨੂੰ ਪਤਾ ਹੀ ਹੈ 2 ਨੰਬਰ ਦਾ ਹੈਗਾ। ਸੱਟੇ ਦਾ ਕੰਮ ਉਹਦਾ ਹੈਗਾ, ਕ੍ਰਿਕਟ ਦਾ ਕੰਮ ਉਹਦਾ ਹੈਗਾ, ਜੂਏ ਦਾ ਕੰਮ ਉਹਦਾ ਹੈਗਾ, ਹਵਾਲੇ ਦਾ ਕੰਮ ਹੈਗਾ, ਹਥਿਆਰ ਉਹਦੇ ਕੋਲ ਹੈਗੇ। ਠੀਕ ਹੈ ਜੀ। ਉਹ ਬੰਦਾ ਜਿਹਦੇ ਤੇ 13 ਪਰਚੇ ਦਰਜ ਹੋਣ, ਉਹ ਬੰਦਾ ਕਿੱਥੋਂ ਸਹੀ ਹੋ ਸਕਦਾ?
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।